ਸਤਿ ਸ਼੍ਰੀ ਅਕਾਲ ਜੀ। ਇੱਕ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਸਾਰਾ ਪਿੰਡ ਇੱਕ ਦੂਜੇ ਨਾਲ ਰਲ ਮਿਲ ਕੇ ਰਹਿੰਦਾ ਸੀ, ਉੱਥੇ ਇੱਕ ਘਰ ਵਿੱਚ ਨਾ ਜਾਣੇ ਕਿਵੇਂ ਇੱਕ ਅਜਿਹਾ ਵਾਕਿਆ ਵਾਪਰਿਆ ਜੋ ਸਾਰੇ ਰਿਸ਼ਤਿਆਂ ਨੂੰ ਹਿਲਾ ਦੇਵੇਗਾ। ਨਨਾਣ ਨੇ ਆਪਣੀ ਭਾਬੀ ਨਾਲ ਇੱਕ ਐਸਾ ਵਿਵਹਾਰ ਕੀਤਾ ਜੋ ਨਾ ਤਾਂ ਉਹ ਕਦੇ ਸੋਚ ਸਕਦੀ ਸੀ, ਨਾ ਹੀ ਕਿਸੇ ਹੋਰ ਨੇ ਕਦੇ ਸੋਚਿਆ ਸੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪ੍ਰੀਤ ਜਦੋਂ ਵਿਆਹ ਕੇ ਆਪਣੇ ਸਹੁਰੇ ਘਰ ਆਈ ਤਾਂ ਉਹ ਬਹੁਤ ਹੀ ਜ਼ਿਆਦਾ ਖੁਸ਼ ਸੀ, ਕਿਉਂਕਿ ਉਹਦੀ ਸੱਸ, ਪਤੀ, ਸਹੁਰਾ ਸਾਰੇ ਉਹਨੂੰ ਬਹੁਤ ਪਿਆਰ ਕਰਦੇ ਸੀ। ਸਾਰੇ ਉਹਦੀ ਹਰ ਇੱਕ ਛੋਟੀ-ਛੋਟੀ ਖੁਸ਼ੀ ਦਾ ਧਿਆਨ ਰੱਖਦੇ ਸੀ। ਪ੍ਰੀਤ ਦਾ ਪਤੀ ਤਾਂ ਉਹਦੇ ਲਈ ਹਰ ਰੋਜ਼ ਨਵੇਂ ਤੋਂ ਨਵਾਂ ਤੋਹਫ਼ਾ ਲੈ ਕੇ ਆਉਂਦਾ ਸੀ, ਜਿਹਨੂੰ ਲੈ ਕੇ ਪ੍ਰੀਤ ਖੁਸ਼ ਹੋ ਜਾਂਦੀ ਸੀ। ਪ੍ਰੀਤ ਨੇ ਸਾਰੇ ਘਰ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਲਈ ਸੀ। ਉਹ ਆਪਣੇ ਸੱਸ ਸਹੁਰੇ ਦੀ ਬਹੁਤ ਸੇਵਾ ਕਰਦੀ ਤੇ ਪ੍ਰੀਤ ਦੀ ਇੱਕ ਨਨਾਣ ਵੀ ਸੀ, ਛੋਟੀ ਸੀ, ਜਿਹਦਾ ਨਾਂ ਸੀ ਕਮਲ। ਕਮਲ ਘਰ ਦੀ ਸਭ ਤੋਂ ਛੋਟੀ ਹੋਣ ਦਾ ਕਰਕੇ ਸਾਰਿਆਂ ਦੀ ਲਾਡਲੀ ਸੀ। ਸਾਰੇ ਉਹਨੂੰ ਬਹੁਤ ਪਿਆਰ ਕਰਦੇ। ਲਾਡਾਂ ਲਾਡਾਂ ਵਿੱਚ ਉਹ ਥੋੜ੍ਹੀ ਨੱਕ ਚੜ੍ਹੀ ਜਿਹੀ ਵੀ ਹੋ ਗਈ। ਹਰ ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰ ਲੈਂਦੀ ਸੀ ਤੇ ਪ੍ਰੀਤ ਵੀ ਉਹਨੂੰ ਆਪਣੀਆਂ ਛੋਟੀਆਂ ਭੈਣਾਂ ਵਾਂਗ ਹੀ ਰੱਖਦੀ, ਉਹਦੀ ਹਰ ਗੱਲ ਦਾ ਧਿਆਨ ਰੱਖਦੀ। ਹੁਣ ਪ੍ਰੀਤ ਦੇ ਘਰ ਆਉਣ ਨਾਲ ਕਮਲ ਨੂੰ ਲੱਗਦਾ ਸੀ ਕਿ ਸਾਰੇ ਹੁਣ ਮੈਨੂੰ ਨਜ਼ਰਅੰਦਾਜ਼ ਕਰਦੇ ਆ ਤੇ ਪ੍ਰੀਤ ਭਾਬੀ ਨੂੰ ਸਾਰੇ ਪਿਆਰ ਕਰਦੇ ਆ, ਉਹਦੀ ਹਰ ਇੱਕ ਗੱਲ ਦਾ ਧਿਆਨ ਰੱਖਦੇ ਆ। ਤਾਂ ਉਹਨੇ ਸਾਰੇ ਪਰਿਵਾਰ ਦੀਆਂ ਨਜ਼ਰਾਂ ਵਿੱਚ ਪ੍ਰੀਤ ਲਈ ਨਫ਼ਰਤ ਭਰ ਲਈ ਲਈ ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾਉਣੇ ਸ਼ੁਰੂ ਕਰ ਦਿੱਤੇ। ਕਦੇ ਤਾਂ ਉਹਨੇ ਸਬਜ਼ੀ ਵਿੱਚ ਨਮਕ ਜ਼ਿਆਦਾ ਪਾ ਦੇਣਾ, ਕਦੀ ਕੋਈ ਚੀਜ਼ ਤੋੜ ਦੇਣੀ। ਇਹ ਸਭ ਕਰਕੇ ਪ੍ਰੀਤ ਦਾ ਨਾਂ ਲਾ ਦੇਣਾ, ਜਿਹਦੇ ਨਾਲ ਪ੍ਰੀਤ ਦੀ ਸੱਸ ਹੁਣ ਆਏ ਦਿਨ ਪ੍ਰੀਤ ਨੂੰ ਗੱਲਾਂ ਸੁਣਾਉਣ ਲੱਗੀ ਸੀ ਤੇ ਪ੍ਰੀਤ ਦਾ ਪਤੀ ਵੀ ਉਹਨੂੰ ਝਿੜਕ ਦਿੰਦਾ ਸੀ ਕਿ ਤੇਰਾ ਧਿਆਨ ਕਿੱਥੇ ਰਹਿੰਦਾ ਆ, ਸਬਜ਼ੀ ਵਿੱਚ ਇੰਨਾ ਨਮਕ ਪਾ ਕੇ ਤੂੰ ਜ਼ਹਿਰ ਵਰਗੀ ਬਣਾ ਦਿੰਨੀ ਆ, ਇਹ ਸਬਜ਼ੀ ਇਨਸਾਨਾਂ ਨੇ ਖਾਣੀ ਹੁੰਦੀ ਆ, ਪਸ਼ੂਆਂ ਨੇ ਨਹੀਂ। ਤੇ ਕਦੀ ਪ੍ਰੀਤ ਦੀ ਸੱਸ ਪ੍ਰੀਤ ਨੂੰ ਕਹਿੰਦੀ ਕਿ ਤੂੰ ਮਹਿੰਗੇ ਭਾਅ ਦਾ ਸਮਾਨ ਰੋਜ਼ ਤੋੜਦੀ ਰਹਿੰਦੀ ਆ, ਪਤਾ ਕਿੰਨਾ ਮਹਿੰਗਾ ਹੁੰਦਾ ਆ, ਵਾਰ-ਵਾਰ ਕਿੱਥੋਂ ਲਿਆ ਜਾਂਦਾ ਆ ਇੰਨਾ ਮਹਿੰਗਾ ਸਮਾਨ, ਜਿਹੜਾ ਧਿਆਨ ਨਾਲ ਕੰਮ ਕਰਿਆ ਕਰ, ਪਤਾ ਨਹੀਂ ਤੈਨੂੰ ਹੁਣ ਕੀ ਹੁੰਦਾ ਜਾਂਦਾ ਆ, ਤੇਰਾ ਧਿਆਨ ਕਿੱਥੇ ਲੱਗਾ ਲੱਗਾ ਰਹਿੰਦਾ ਆ। ਜਦੋਂ ਸਾਰੇ ਪ੍ਰੀਤ ਨੂੰ ਝਿੜਕਦੇ ਤਾਂ ਕਮਲ ਬਹੁਤ ਖੁਸ਼ ਹੁੰਦੀ। ਕਮਲ ਨੂੰ ਲੱਗਦਾ ਕਿ ਹੁਣ ਸਾਰੇ ਪ੍ਰੀਤ ਭਾਬੀ ਨਾਲ ਨਫ਼ਰਤ ਕਰਨ ਲੱਗ ਜਾਣਗੇ ਤੇ ਮੈਨੂੰ ਪਹਿਲਾਂ ਵਰਗਾ ਪਿਆਰ ਮਿਲ ਜਾਊਗਾ। ਪ੍ਰੀਤ ਨੇ ਕਈ ਵਾਰ ਆਪਣੀ ਸਫਾਈ ਦੇਣੀ ਵੀ ਚਾਹੀ ਕਿ ਇਹ ਮੈਂ ਨਹੀਂ ਕੀਤਾ, ਇਹ ਸਾਰਾ ਕੁਝ ਕਮਲ ਕਰਦੀ ਆ, ਪਰ ਕੋਈ ਵੀ ਉਹਦੀ ਗੱਲ ਨਾ ਮੰਨਦਾ। ਕਮਲ ਵੀ ਇਸ ਗੱਲ ਤੇ ਉੱਚੀ ਉੱਚੀ ਰੋਣ ਲੱਗ ਪੈਂਦੀ ਤੇ ਕਹਿੰਦੀ, ਭਾਬੀ ਮੈਂ ਤੇਰਾ ਕੀ ਵਿਗਾੜਿਆ ਆ, ਤੇਰੀ ਮੇਰੇ ਨਾਲ ਕੀ ਦੁਸ਼ਮਣੀ ਆ ਜਿਹੜਾ ਹਰ ਕੰਮ ਤੂੰ ਖਰਾਬ ਕਰਕੇ ਮੇਰਾ ਨਾਂ ਲਾ ਦਿੰਨੀ ਆ? ਤੂੰ ਮੇਰੇ ਪਰਿਵਾਰ ਵਿੱਚ ਮੇਰੇ ਲਈ ਨਫ਼ਰਤ ਭਰਨਾ ਚਾਹੁੰਦੀ ਆ? ਹਜੇ ਕੱਲ੍ਹ ਵਿਆਹ ਕੇ ਤੂੰ ਇਸ ਘਰ 'ਚ ਆਈ ਆ ਤੇ ਹੁਣ ਮਾਲਕਣ ਵੀ ਬਣਨ ਲੱਗ ਪਈ ਆ। ਜਦੋਂ ਸਾਰੇ ਇੱਕ ਪਾਸੇ ਹੋ ਜਾਂਦੇ ਤਾਂ ਪ੍ਰੀਤ ਵਿਚਾਰੀ ਇਕੱਲੀ ਰਹਿ ਜਾਂਦੀ ਤਾਂ ਉਹਦੀ ਕੋਈ ਨਾ ਸੁਣਦਾ। ਉਹ ਬਹੁਤ ਰੋਂਦੀ ਕਿ ਹੁਣ ਮੈਂ ਇਹੋ ਜਿਹਾ ਕੀ ਕਰਾਂ ਕਿ ਕਮਲ ਦੀ ਸੱਚਾਈ ਸਾਰਿਆਂ ਦੇ ਸਾਹਮਣੇ ਆ ਜਾਵੇ ਕਿ ਸਾਰਾ ਕੁਝ ਉਹੀ ਕਰਦੀ ਆ, ਮੈਂ ਨਹੀਂ। ਉਹ ਮੈਨੂੰ ਇਸ ਘਰ ਵਿੱਚੋਂ ਕੱਢਣਾ ਚਾਹੁੰਦੀ ਆ। ਮੈਂ ਕਿਸ ਤਰ੍ਹਾਂ ਆਪਣੇ ਪਤੀ ਨੂੰ ਸਮਝਾਵਾਂ? ਇਹ ਸਭ ਬਾਰੇ ਉਹਨੇ ਆਪਣੀ ਮਾਂ ਨਾਲ ਵੀ ਗੱਲ ਕੀਤੀ ਤਾਂ ਪ੍ਰੀਤ ਦੀ ਮਾਂ ਨੇ ਪ੍ਰੀਤ ਨੂੰ ਹੀ ਸਮਝਾਇਆ ਕਿ ਕਮਲ ਤਾਂ ਹਜੇ ਬੱਚੀ ਆ, ਉਹਨੂੰ ਸਮਝ ਨਹੀਂ ਆ, ਤੂੰ ਤਾਂ ਸਿਆਣੀ ਆ, ਕੋਈ ਗੱਲ ਨਹੀਂ, ਉਮਰ ਦੇ ਨਾਲ ਨਾਲ ਆਪੇ ਸਮਝ ਆ ਜਾਊਗੀ। ਜਦੋਂ ਤੈਨੂੰ ਕੁਝ ਕੋਈ ਬੋਲਦਾ ਆ ਤਾਂ ਤੂੰ ਚੁੱਪ ਰਿਹਾ ਕਰ, ਕਿਸੇ ਨੂੰ ਕੋਈ ਜਵਾਬ ਨਾ ਦਿਆ ਕਰ, ਆਪੇ ਹੌਲੀ ਹੌਲੀ ਠੀਕ ਹੋ ਜਾਊਗਾ। ਪਰ ਪ੍ਰੀਤ ਕਿੰਨਾ ਕੁ ਚਿਰ ਸਭ ਕੁਝ ਬਰਦਾਸ਼ਤ ਕਰਦੀ। ਇੱਕ ਦਿਨ ਤਾਂ ਕਮਲ ਨੇ ਹੱਦ ਹੀ ਕਰ ਦਿੱਤੀ। ਪ੍ਰੀਤ ਨੇ ਦੁਪਹਿਰ ਦੀ ਚਾਹ ਗੈਸ ਤੇ ਧਰੀ ਸੀ ਤਾਂ ਕਮਲ ਇੱਕਦਮ ਰਸੋਈ ਵਿੱਚ ਗਈ ਤੇ ਸਾਰੀ ਚਾਹ ਆਪਣੇ ਉੱਤੇ ਪਾ ਲਈ। ਚਾਹ ਬਹੁਤ ਗਰਮ ਸੀ ਤਾਂ ਇਸ ਲਈ ਕਮਲ ਦੇ ਪੈਰਾਂ ਤੇ ਛਾਲੇ ਹੋ ਗਏ। ਕਮਲ ਰਸੋਈ ਵਿੱਚੋਂ ਚੀਕਾਂ ਮਾਰਦੀ ਰੋਂਦੀ ਬਾਹਰ ਭੱਜੀ ਆਈ ਤੇ ਆਪਣੀ ਮਾਂ ਨੂੰ ਕਹਿਣ ਲੱਗੀ, ਮੰਮੀ ਆਹ ਵੇਖ, ਭਾਬੀ ਨੇ ਮੇਰੇ ਤੇ ਚਾਹ ਪਾ ਦਿੱਤੀ ਆ, ਇਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਆ, ਭਾਬੀ ਨੂੰ ਘਰੋਂ ਕੱਢ ਦੋ, ਨਹੀਂ ਤਾਂ ਇਹ ਮੈਨੂੰ ਮਾਰ ਦੇਊਗੀ। ਪ੍ਰੀਤ ਵਿਚਾਰੀ ਇੱਕਦਮ ਸੁੰਨ ਹੋ ਗਈ ਕਿ ਇਹ ਕੀ ਬਣਿਆ, ਕਮਲ ਨੇ ਇਹ ਕੀ ਕੀਤਾ। ਪ੍ਰੀਤ ਭੱਜੀ ਗਈ, ਬਰਫ਼ ਲੈ ਕੇ ਕਮਲ ਦੇ ਪੈਰਾਂ ਤੇ ਮਲਣ ਲੱਗੀ, ਪਰ ਕਮਲ ਨੇ ਪ੍ਰੀਤ ਨੂੰ ਧੱਕਾ ਮਾਰ ਕੇ ਪਿਛਾਂਹ ਸੁੱਟ ਦਿੱਤਾ। ਇਸ ਨਾਲ ਕਮਲ ਦੀ ਸੱਸ ਨੂੰ ਵੀ ਬਹੁਤ ਦੁੱਖ ਹੋਇਆ ਤੇ ਉਹ ਵੀ ਗੁੱਸੇ ਨਾਲ ਪ੍ਰੀਤ ਨੂੰ ਝਿੜਕਣ ਲੱਗੀ ਕਿ ਤੇਰਾ ਦਿਮਾਗ ਤਾਂ ਸਹੀ ਆ, ਤੂੰ ਕੁੜੀ ਨੂੰ ਇਸ ਤਰ੍ਹਾਂ ਨੁਕਸਾਨ ਕਿਵੇਂ ਪਹੁੰਚਾ ਸਕਦੀ ਆ? ਜੇ ਇਹਨੂੰ ਕੁਝ ਹੋ ਗਿਆ ਤਾਂ ਫਿਰ ਮੈਨੂੰ ਤਾਂ ਲੱਗਦਾ ਆ ਤੇਰਾ ਦਿਮਾਗ ਹੀ ਖਰਾਬ ਹੋ ਗਿਆ ਆ ਜਿਹੜਾ ਤੂੰ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਪਈ ਆ। ਇਹਨੇ ਕਿਹੜਾ ਇੱਥੇ ਬੈਠੀ ਰਹਿਣਾ ਆ, ਤੇਰਾ ਹੀ ਘਰ ਆ, ਤੇਰਾ ਹੀ ਰਹਿਣਾ ਆ, ਇਹਨੇ ਤਾਂ ਸਹੁਰੇ ਚਲ ਜਾਣਾ ਆ। ਤਾਂ ਪ੍ਰੀਤ ਕੁਝ ਨਾ ਬੋਲ ਪਾਈ, ਬਸ ਰੋਈ ਜਾ ਰਹੀ ਸੀ। ਇਸੇ ਤਰ੍ਹਾਂ ਜਦੋਂ ਸ਼ਾਮ ਨੂੰ ਪ੍ਰੀਤ ਦਾ ਘਰ ਵਾਲਾ ਘਰ ਆਇਆ ਤਾਂ ਪ੍ਰੀਤ ਦੀ ਸੱਸ ਤੇ ਕਮਲ ਨੇ ਉਹਨੂੰ ਵੀ ਇਹ ਸਾਰੀ ਘਟਨਾ ਬਾਰੇ ਦੱਸਿਆ ਤਾਂ ਉਹ ਵੀ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਗਿਆ ਤੇ ਪ੍ਰੀਤ ਨੂੰ ਝਿੜਕਣ ਲੱਗਾ। ਉਹਨੇ ਬਹੁਤ ਸਾਰੀਆਂ ਗੱਲਾਂ ਪ੍ਰੀਤ ਨੂੰ ਕਹੀਆਂ ਜਿਹੜੀਆਂ ਪ੍ਰੀਤ ਦੇ ਦਿਲ ਤੇ ਤੀਰ ਵਾਂਗ ਚੁੱਭ ਰਹੀਆਂ ਸੀ। ਉਹਦੇ ਘਰ ਵਾਲੇ ਨੇ ਪ੍ਰੀਤ ਨੂੰ ਝਿੜਕਦੇ ਹੋਏ ਕਿਹਾ ਕਿ ਘਰ ਤੇਰਾ ਨਹੀਂ ਆ, ਇਹ ਘਰ ਮੇਰਾ ਆ ਤੇ ਉਹ ਮੇਰੀ ਭੈਣ ਆ, ਉਹਦਾ ਵੀ ਘਰ ਆ। ਜੇ ਤੂੰ ਉਹਦੇ ਨਾਲ ਇਸੇ ਤਰ੍ਹਾਂ ਦਾ ਹੀ ਵਿਵਹਾਰ ਰੱਖਿਆ ਤਾਂ ਮੈਂ ਤੈਨੂੰ ਤੇਰੇ ਪੇਕੇ ਭੇਜ ਦਊਂਗਾ ਤੇ ਤੈਨੂੰ ਤਲਾਕ ਦੇ ਦਊਂਗਾ। ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ, ਇਹ ਤੈਨੂੰ ਇੱਕ ਆਖਰੀ ਮੌਕਾ ਮਿਲ ਰਿਹਾ ਆ। ਜੇ ਅੱਗੇ ਤੋਂ ਤੂੰ ਕੁਝ ਇਹੋ ਜਿਹਾ ਕੀਤਾ ਤਾਂ ਆਪਣਾ ਸਮਾਨ ਪੈਕ ਕਰ ਲਵੀਂ। ਪ੍ਰੀਤ ਨੇ ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ, ਪਰ ਪ੍ਰੀਤ ਸਮਝ ਗਈ ਸੀ ਕਿ ਹੁਣ ਮੇਰੀ ਗੱਲ ਕੋਈ ਨਹੀਂ ਸੁਣੂਗਾ।
ਮੈਂ ਤਾਂ ਹੁਣ ਸਬੂਤ ਦੇ ਨਾਲ ਹੀ ਇਹਨਾਂ ਨੂੰ ਸਭ ਕੁਝ ਦੱਸਾਂਗੀ। ਪ੍ਰੀਤ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਮੈਂ ਕਮਲ ਨੂੰ ਕਿਵੇਂ ਰੰਗੇ ਹੱਥੀਂ ਫੜਾਂ ਕਿ ਜੋ ਸਾਰੇ ਮੇਰਾ ਵਿਸ਼ਵਾਸ ਕਰ ਲੈਣ। ਇੱਕ ਦਿਨ ਐਤਵਾਰ ਦਾ ਦਿਨ ਸੀ। ਅੱਜ ਪ੍ਰੀਤ ਦੇ ਘਰ ਵਾਲੇ ਨੂੰ ਵੀ ਛੁੱਟੀ ਸੀ। ਉਹ ਵੀ ਘਰ ਹੀ ਸੀ, ਸੱਸ ਵੀ ਘਰ ਸੀ, ਸਹੁਰਾ ਵੀ ਘਰ ਸੀ ਤੇ ਪ੍ਰੀਤ ਦੀ ਨਨਾਣ ਕਮਲ ਵੀ ਘਰੇ ਹੀ ਸੀ। ਪ੍ਰੀਤ ਨੇ ਦੁਪਹਿਰ ਦੇ ਖਾਣੇ ਵਿੱਚ ਸਾਰਿਆਂ ਲਈ ਦੁੱਧ ਦੀ ਖੀਰ ਬਣਾਈ। ਖੀਰ ਬਣਾ ਕੇ ਆਪ ਬਾਹਰ ਚਲੀ ਗਈ। ਅੱਜ ਉਹਨੇ ਫੈਸਲਾ ਕਰ ਲਿਆ ਸੀ ਕਿ ਕਿਵੇਂ ਨਾ ਕਿਵੇਂ ਅੱਜ ਮੈਂ ਸੱਚਾਈ ਸਾਰਿਆਂ ਦੇ ਸਾਹਮਣੇ ਲੈ ਕੇ ਹੀ ਆਉਣੀ ਆ। ਤਾਂ ਉਹਨੇ ਆਪਣੀ ਨਨਾਣ ਤੇ ਨਜ਼ਰ ਰੱਖੀ। ਜਦੋਂ ਖੀਰ ਬਣਾ ਕੇ ਪ੍ਰੀਤ ਆਪਣੇ ਕਮਰੇ ਵਿੱਚ ਆ ਗਈ ਤਾਂ ਉਹਨੇ ਵੇਖਿਆ ਕਿ ਕਮਲ ਹੌਲੀ-ਹੌਲੀ ਰਸੋਈ ਵਿੱਚ ਜਾ ਰਹੀ ਸੀ। ਤਾਂ ਉਹਨੇ ਆਪਣੇ ਘਰ ਵਾਲੇ ਦਾ ਹੱਥ ਫੜਿਆ ਤੇ ਉਹਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਹੌਲੀ-ਹੌਲੀ ਰਸੋਈ ਵੱਲ ਚਲੀ ਗਈ। ਜਦੋਂ ਪ੍ਰੀਤ ਦੇ ਘਰ ਵਾਲੇ ਨੇ ਆਪਣੀ ਭੈਣ ਦੀ ਹਰਕਤ ਵੇਖੀ ਤਾਂ ਉਹ ਹੈਰਾਨ ਰਹਿ ਗਿਆ, ਕਿਉਂਕਿ ਉਹਨੇ ਸੋਚਿਆ ਵੀ ਨਹੀਂ ਸੀ ਕਿ ਮੇਰੀ ਭੈਣ ਇੰਨੀ ਘਟੀਆ ਹਰਕਤ ਕਰ ਸਕਦੀ ਆ, ਉਹ ਵੀ ਆਪਣੀ ਭਾਬੀ ਨੂੰ ਘਰੋਂ ਕੱਢਣ ਵਾਸਤੇ, ਆਪਣੇ ਭਰਾ ਦਾ ਘਰ ਉਜਾੜਨ ਲਈ। ਉਹਨਾਂ ਵੇਖਿਆ ਕਮਲ ਖੀਰ ਵਿੱਚ ਬਹੁਤ ਸਾਰਾ ਨਮਕ ਪਾ ਰਹੀ ਸੀ, ਤਾਂ ਜੋ ਜਿਹੜਾ ਵੀ ਇਹ ਖੀਰ ਖਾਵੇ ਉਹਨੂੰ ਇਹੋ ਲੱਗੇ ਕਿ ਇਹ ਪ੍ਰੀਤ ਨੇ ਖੀਰ ਬਣਾਈ ਆ ਤੇ ਇਹਦੇ ਵਿੱਚ ਪ੍ਰੀਤ ਨੇ ਹੀ ਨਮਕ ਪਾਇਆ ਆ, ਜਿਸ ਦਾ ਸਾਫ਼ ਪਤਾ ਲੱਗਦਾ ਸੀ ਕਿ ਅੱਜ ਤੱਕ ਜੋ ਵੀ ਕੀਤਾ ਆ ਕਮਲ ਨੇ ਖੁਦ ਹੀ ਕੀਤਾ ਆ, ਪ੍ਰੀਤ ਨੇ ਕੁਝ ਨਹੀਂ ਕੀਤਾ। ਇਹ ਸਭ ਵੇਖ ਕੇ ਪ੍ਰੀਤ ਦੇ ਪਤੀ ਕੋਲੋਂ ਜਰਿਆ ਨਾ ਗਿਆ ਤੇ ਉਹ ਉਸੇ ਵਕਤ ਰਸੋਈ ਵਿੱਚ ਗਿਆ ਤੇ ਉਹਨੇ ਜਾ ਕੇ ਕਮਲ ਦੇ ਮੂੰਹ ਤੇ ਇੱਕ ਜ਼ੋਰ ਨਾਲ ਥੱਪੜ ਮਾਰ ਦਿੱਤਾ। ਥੱਪੜ ਖਾ ਕੇ ਕਮਲ ਸੁੰਨ ਜਿਹੀ ਹੋ ਗਈ। ਉਹਨੂੰ ਕੋਈ ਗੱਲ ਨਹੀਂ ਸੀ ਆ ਰਹੀ, ਉਹਦੀ ਪੋਲ ਖੁੱਲ ਚੁੱਕੀ ਸੀ। ਪ੍ਰੀਤ ਦੇ ਘਰ ਵਾਲੇ ਨੇ ਕਮਲ ਦੀ ਬਾਂਹ ਫੜੀ ਤੇ ਆਪਣੀ ਮਾਂ ਦੇ ਕਮਰੇ ਵਿੱਚ ਲੈ ਗਿਆ। ਕਮਲ ਨੂੰ ਆਪਣੀ ਮਾਂ ਦੇ ਸਾਹਮਣੇ ਕਰਕੇ ਕਹਿਣ ਲੱਗਾ, ਮਾਂ, ਇਹਨੂੰ ਪੁੱਛ ਇਹ ਇਹੋ ਜਿਹੀਆਂ ਪੁੱਠੀਆਂ ਹਰਕਤਾਂ ਕਿਉਂ ਕਰਦੀ ਰਹੀ ਆ? ਇੰਨਾ ਕੁਝ ਕਰਕੇ ਇਹ ਪ੍ਰੀਤ ਦੇ ਉੱਤੇ ਆਰੋਪ ਲਾ ਦਿੰਦੀ ਸੀ। ਇਹ ਸਭ ਕੁਝ ਪ੍ਰੀਤ ਕਰਦੀ ਆ। ਆਪਾਂ ਵੀ ਸਾਰੇ ਇਹਦੀ ਗੱਲ ਤੇ ਯਕੀਨ ਕਰਦੇ ਸੀ, ਕਿਉਂਕਿ ਆਪਾਂ ਸਾਰੇ ਇਹਦੇ ਪਿਆਰ 'ਚ ਅੰਨੇ ਜੋ ਸੀ ਕਿ ਇਹ ਛੋਟੀ ਆ, ਬੱਚੀ ਆ, ਇਸੇ ਲਈ ਅਸੀਂ ਇਹਦੀ ਗੱਲ ਮੰਨਦੇ ਸੀ ਤੇ ਪ੍ਰੀਤ ਦੀ ਗੱਲ ਨਹੀਂ ਸੀ ਮੰਨਦੇ। ਪਰ ਅੱਜ ਮੈਂ ਅੱਖੀਂ ਵੇਖ ਲਿਆ ਆ ਕਿ ਇਹ ਸਭ ਕੁਝ ਖੁਦ ਹੀ ਕਰਕੇ ਤੇ ਪ੍ਰੀਤ ਤੇ ਆਰੋਪ ਲਾ ਦਿੰਦੀ ਸੀ। ਉਹਦੀ ਮਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕੀ ਹੋ ਰਿਹਾ ਆ। ਉਹ ਕਹਿਣ ਲੱਗੀ, ਪੁੱਤ, ਮੈਨੂੰ ਦੱਸ ਤਾਂ ਸਹੀ, ਇਹਨੇ ਕੀ ਕਰ ਦਿੱਤਾ ਇਹੋ ਜਿਹਾ ਜਿਹੜਾ ਤੂੰ ਇੰਨਾ ਗੁੱਸੇ ਵਿੱਚ ਆ? ਤਾਂ ਪ੍ਰੀਤ ਦਾ ਪਤੀ ਕਹਿਣ ਲੱਗਾ, ਇਹਨੂੰ ਹੀ ਪੁੱਛੋ ਇਹਨੇ ਕੀ ਕੀਤਾ ਆ। ਪ੍ਰੀਤ ਦੀ ਸੱਸ ਨੇ ਕਿਹਾ, ਕਮਲ, ਦੱਸ ਤੇਰਾ ਵੀਰ ਕੀ ਕਹਿ ਰਿਹਾ ਆ, ਤੂੰ ਕੀ ਕੀਤਾ ਆ? ਕਮਲ ਕੁਝ ਵੀ ਬੋਲ ਨਹੀਂ ਰਹੀ ਸੀ, ਬਸ ਰੋਈ ਹੀ ਜਾ ਰਹੀ ਸੀ। ਉਹ ਹੁਣ ਸ਼ਰਮਿੰਦਗੀ ਮਹਿਸੂਸ ਕਰ ਰਹੀ ਸੀ ਕਿ ਮੈਂ ਕਿਸ ਮੂੰਹ ਨਾਲ ਹੁਣ ਸਫਾਈ ਦੇਵਾਂ, ਕਿਉਂਕਿ ਸਾਰਾ ਕੁਝ ਤਾਂ ਉਹਦੇ ਭਰਾ ਨੇ ਅੱਖੀਂ ਵੇਖ ਲਿਆ ਸੀ। ਤਾਂ ਪ੍ਰੀਤ ਦੇ ਪਤੀ ਨੇ ਆਪਣੀ ਮਾਂ ਨੂੰ ਦੱਸਿਆ ਕਿ ਮਾਂ, ਸਬਜ਼ੀ ਵਿੱਚ ਨਮਕ ਪ੍ਰੀਤ ਨਹੀਂ ਕਮਲ ਜ਼ਿਆਦਾ ਪਾ ਦਿੰਦੀ ਸੀ, ਤਾਂ ਕਿ ਅਸੀਂ ਸਾਰੇ ਪ੍ਰੀਤ ਨਾਲ ਨਫ਼ਰਤ ਕਰਨ ਲੱਗ ਜਾਈਏ। ਉਸ ਦਿਨ ਚਾਹ ਵੀ ਇਸੇ ਨੇ ਖੁਦ ਹੀ ਆਪਣੇ ਪੈਰਾਂ ਤੇ ਆਪ ਪਾਈ ਸੀ।
ਪ੍ਰੀਤ ਨੇ ਨਹੀਂ। ਉਸ ਦਿਨ ਵੀ ਇਹਨੇ ਪ੍ਰੀਤ ਦੇ ਉੱਤੇ ਆਰੋਪ ਲਾ ਦਿੱਤਾ ਸੀ ਤੇ ਅੱਜ ਵੀ ਜਦੋਂ ਪ੍ਰੀਤ ਨੇ ਖੀਰ ਬਣਾਈ ਤਾਂ ਇਹ ਰਸੋਈ ਵਿੱਚ ਜਾ ਕੇ ਉਹਦੇ ਵਿੱਚ ਨਮਕ ਮਿਲਾ ਰਹੀ ਸੀ, ਤਾਂ ਜੋ ਅਸੀਂ ਖੀਰ ਖਾਈਏ ਤੇ ਪ੍ਰੀਤ ਨੂੰ ਝਿੜਕੀਏ ਤੇ ਸਾਡੇ ਦਿਲ ਵਿੱਚ ਪ੍ਰੀਤ ਪ੍ਰਤੀ ਨਫ਼ਰਤ ਹੋਰ ਵੀ ਵੱਧ ਜਾਵੇ। ਫਿਰ ਪ੍ਰੀਤ ਦੀ ਸੱਸ ਨੇ ਕਮਲ ਕੋਲੋਂ ਪੁੱਛਿਆ ਕਿ ਤੂੰ ਇਹ ਸਭ ਕਿਉਂ ਕਰਦੀ ਰਹੀ ਆਂ? ਪ੍ਰੀਤ ਨਾਲ ਤੈਨੂੰ ਕੀ ਨਫ਼ਰਤ ਸੀ? ਕਿਉਂ ਤੂੰ ਪ੍ਰੀਤ ਨੂੰ ਘਰੋਂ ਕੱਢਣਾ ਚਾਹੁੰਦੀ ਸੀ? ਕਿ ਉਹ ਆਪਣੇ ਭਰਾ ਦਾ ਘਰ ਉਜਾੜਨਾ ਚਾਹੁੰਦੀ ਸੀ? ਤਾਂ ਕਮਲ ਨੇ ਰੋਂਦੇ ਹੋਏ ਕਿਹਾ, ਮਾਂ, ਮੈਨੂੰ ਲੱਗਦਾ ਸੀ ਕਿ ਭਾਬੀ ਦੇ ਆਉਣ ਨਾਲ ਮੇਰੀ ਅਹਿਮੀਅਤ ਘਟ ਗਈ ਆ, ਤੁਸੀਂ ਮੇਰੇ ਨਾਲੋਂ ਜ਼ਿਆਦਾ ਭਾਬੀ ਨੂੰ ਪਿਆਰ ਕਰਨ ਲੱਗ ਗਏ ਹੋ, ਤੁਸੀਂ ਮੈਨੂੰ ਪੁੱਛਦੇ ਨਹੀਂ ਹੋ, ਹਰ ਗੱਲ ਭਾਬੀ ਨੂੰ ਪੁੱਛਦੇ ਹੋ, ਸਾਰੇ ਭਾਬੀ ਦੇ ਪਿੱਛੇ ਪਿੱਛੇ ਹੀ ਫਿਰਦੇ ਹੋ, ਤਾਂ ਇਸ ਲਈ ਮੇਰੇ ਦਿਲ ਵਿੱਚ ਭਾਬੀ ਪ੍ਰਤੀ ਨਫ਼ਰਤ ਪੈਦਾ ਹੋ ਗਈ ਸੀ ਤੇ ਮੈਂ ਸੋਚ ਲਿਆ ਸੀ ਕਿ ਮੈਂ ਭਾਬੀ ਨੂੰ ਘਰੋਂ ਕੱਢ ਕੇ ਹੀ ਦਮ ਲਵਾਂਗੀ। ਇਸ ਲਈ ਮੈਂ ਆਏ ਦਿਨ ਕੋਈ ਨਾ ਕੋਈ ਗਲਤ ਹਰਕਤ ਕਰਦੀ ਹੀ ਰਹਿੰਦੀ ਸੀ ਤੇ ਉਹਦਾ ਆਰੋਪ ਭਾਬੀ ਤੇ ਲਾ ਦਿੰਦੀ ਸੀ। ਮੈਨੂੰ ਪਤਾ ਸੀ ਕਿ ਤੁਸੀਂ ਮੇਰੇ ਤੇ ਬਹੁਤ ਵਿਸ਼ਵਾਸ ਕਰਦੇ ਹੋ ਤੇ ਤੁਸੀਂ ਮੈਨੂੰ ਕੁਝ ਨਹੀਂ ਕਹੋਗੇ, ਇਸ ਲਈ ਮੈਂ ਸਾਰੀ ਗਲਤੀ ਭਾਬੀ ਦੇ ਸਿਰ ਤੇ ਮੜ੍ਹ ਦਿੰਦੀ ਸੀ। ਤਾਂ ਪ੍ਰੀਤ ਦੀ ਸੱਸ ਨੇ ਕਿਹਾ, ਕਮਲ, ਤੈਨੂੰ ਇਹ ਸਭ ਕਰਨ ਦੀ ਕੀ ਲੋੜ ਸੀ? ਅਸੀਂ ਤੈਨੂੰ ਪਹਿਲਾਂ ਜਿੰਨਾ ਹੀ ਪਿਆਰ ਕਰਦੇ ਹਾਂ। ਪ੍ਰੀਤ ਦੇ ਆਉਣ ਨਾਲ ਤੇਰਾ ਪਿਆਰ ਘੱਟ ਨਹੀਂ ਹੋਇਆ, ਸਗੋਂ ਉਲਟ ਪ੍ਰੀਤ ਤਾਂ ਤੈਨੂੰ ਕਿੰਨਾ ਪਿਆਰ ਕਰਦੀ ਸੀ, ਤੇਰੀ ਹਰ ਇੱਕ ਖੁਆਇਸ਼ ਪੂਰੀ ਕਰਦੀ ਸੀ, ਤੈਨੂੰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਖਵਾਉਂਦੀ ਸੀ, ਤੇਰੀ ਹਰ ਇੱਕ ਨਿੱਕੀ ਨਿੱਕੀ ਚੀਜ਼ ਦਾ ਖਿਆਲ ਰੱਖਦੀ ਸੀ। ਉਹ ਤੈਨੂੰ ਆਪਣੀਆਂ ਛੋਟੀਆਂ ਭੈਣਾਂ ਵਾਂਗ ਸਮਝਦੀ ਸੀ, ਪਰ ਤੂੰ ਉਹਦੇ ਨਾਲ ਜੋ ਕੀਤਾ ਗਲਤ ਕੀਤਾ। ਆਪਣੀ ਭਾਬੀ ਕੋਲੋਂ ਆਪਣੇ ਕੀਤੇ ਦੀ ਮਾਫੀ ਮੰਗ। ਜਦੋਂ ਰਿਸ਼ਤੇ ਵਿੱਚ ਭਰੋਸਾ ਤੇ ਇੱਜ਼ਤ ਦੀ ਕਮੀ ਹੋ ਜਾਂਦੀ ਆ ਤਾਂ ਸਾਰਾ ਘਰ ਟੁੱਟ ਜਾਂਦਾ ਆ। ਨਨਾਣ ਨੂੰ ਹੁਣ ਸਮਝ ਆ ਗਿਆ ਕਿ ਉਸ ਦਾ ਵਿਵਹਾਰ ਕਿੰਨਾ ਗਲਤ ਸੀ ਤੇ ਉਹਨੇ ਆਪਣੀ ਭਾਬੀ ਤੋਂ ਮਾਫੀ ਮੰਗੀ। ਹੌਲੀ-ਹੌਲੀ ਉਹਨੇ ਆਪਣੇ ਪਰਿਵਾਰ ਨਾਲ ਮਿਲ ਕੇ ਇਸ ਘਟਨਾ ਤੋਂ ਸਿੱਖਿਆ ਲਈ ਤੇ ਨਵੀਂ ਸ਼ੁਰੂਆਤ ਕੀਤੀ ਤੇ ਪ੍ਰੀਤ ਦੇ ਪਤੀ ਤੇ ਉਹਦੀ ਸੱਸ ਨੇ ਵੀ ਪ੍ਰੀਤ ਕੋਲੋਂ ਮਾਫੀ ਮੰਗੀ ਤੇ ਆਪਣੇ ਰਿਸ਼ਤੇ ਨੂੰ ਮਜ਼ਬੂਤ ਕੀਤਾ। ਹੁਣ ਸਾਰੇ ਖੁਸ਼ੀ-ਖੁਸ਼ੀ ਆਪਣੇ ਘਰ ਰਹਿੰਦੇ ਆ ਤੇ ਆਪਣੀ ਜ਼ਿੰਦਗੀ ਖੁਸ਼ਹਾਲੀ ਨਾਲ ਬਤੀਤ ਕਰ ਰਹੇ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।